ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਅਮਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The News Hut.
Shri Akal Takht Sahib ਦੀ ਖੁਦਾਈ ਦੌਰਾਨ ਇੱਕ ਪੁਰਾਣੀ ਇਮਾਰਤ ਮਿਲੀ ਹੈ। ਅਸਲ ਵਿੱਚ ਅਕਾਲ ਤਖਤ ਸਾਹਿਬ ਦੇ ਜੋੜਾ ਘਰ ਦੀ ਜਗ੍ਹਾ ਨੂੰ ਖੁੱਲ੍ਹਾ ਕਰਨਾ ਸੀ, ਜਿਸ ਕਾਰਨ ਉੱਥੇ ਖੁਦਾਈ ਦਾ ਕੰਮ ਚੱਲ ਰਿਹਾ ਸੀ। ਖੁਦਾਈ ਦੇ ਕੰਮ ਦੌਰਾਨ ਉੱਥੇ ਇੱਕ ਪੁਰਾਤਨ ਇਮਾਰਤ ਮਿਲੀ ਹੈ, ਜਿਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਕਾਰਨ ਸਮੂਹ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਦੀ ਲਹਿਰ ਪਾਈ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਖੁਦਾਈ ਦਾ ਕੰਮ ਰੁਕਾ ਦਿੱਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਇਸ ਮੌਕੇ ਕੁਝ ਸਾਨੂੰ ਵੀਡੀਓ ਮਿਲੀਆਂ ਹਨ।
ਸੀਗੇ ਇੱਥੇ ਇੱਕ ਅਕਾਲ ਤਖਤ ਸਾਹਿਬ ਦੇ ਨਾਲ ਜੋੜਾ ਘਰ ਦੀ ਉਸਾਰੀ ਨਵੀਂ ਸ਼ੁਰੂ ਕੀਤੀ ਆ ਔਰ ਜਦੋਂ ਖੁਦਾਈ ਕੀਤੀ ਗਈ, ਪਹਿਲੀ ਗੱਲ ਤਾਂ ਵੀਹ ਪੱਚੀ ਤੀਹ ਫੁੱਟ ਥੱਲੇ ਪੁੱਟਿਆ ਗਿਆ, ਲੋੜ ਨਹੀਂ ਸੀ।
ਅੱਗੇ ਪਹਿਲਾਂ ਸੰਗਿਆਨ ਦੇ ਵਿੱਚ ਰਾਤ ਹੀ ਗੱਲ ਆ ਗਈ ਸੀਗੀ ਕਿ ਸ੍ਰੀ darbar sahib ਦਾ ਉਤਰਾ ਤਾਂ ਸਾਰਾ ਹੀ amritsar ਸਾਹਿਬ ਦਾ ਜਿਹੜਾ ਗਲਿਆਰੇ ਦੇ ਅੰਦਰਲੀ ਜਗ੍ਹਾ ਸ੍ਰੀ ਗੁਰੂ ਰਾਮਦਾਸ ਦੀ ਆ, ਪਰ ਸਮੇਂ-ਸਮੇਂ ਦੀ ਸਰਕਾਰਾਂ ਨੇ ਸਮੇਂ-ਸਮੇਂ ਤੇ ਐਕਟ ਪਾਸ ਕਰਕੇ ਵੱਖ-ਵੱਖ ਥਾਵਾਂ ਨੂੰ ਵੱਖ-ਵੱਖ ਥਾਵਾਂ ਤੇ ਵੰਡ ਦਿੱਤਾ ਗਿਆ ਔਰ ਇਹ ਸਾਰਾ ਜਿਹੜੀ ਜਗ੍ਹਾ ਦੀ ਲਾਲ ਲਕੀਰ ਦੇ ਅੰਦਰ ਆਉਂਦੀ ਸੀਗੀ ਔਰ ਜਿਹੜੀ ਅੰਦਰ ਦੀਆਂ ਸਰਾਵਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਝੋਲੀ ਦੇ ਹੇਠ ਉੱਤੇ ਕੰਸਟਰਕਸ਼ਨ ਦੇ ਤਹਿਤ ਆ ਗਈਆਂ।
ਚਲੋ ਇਹ ਕਹਿੰਦੇ ਸਾਨੂੰ ਲੋੜ ਹੈ, ਪੁੱਟਿਆ ਗਿਆ। ਜਦੋਂ ਪੁੱਟਦੇ ਆ, ਥੱਲੇ ਸੁਰਗਾਂ ਨਿਕਲਦੀਆਂ ਨੇ, ਪੁਰਾਤਨ ਵਿਰਾਸਤਾਂ ਨਿਕਲਦੀਆਂ ਨੇ। ਉਹਨਾਂ ਦਾ ਸਰਵੇਖਣ ਕਰਾਉਣਾ, ਸੰਗਤਾਂ ਨੂੰ ਦਰਸ਼ਨ ਕਰਾਉਣੇ, ਉਹਨਾਂ ਦਾ ਪੁਰਾਤਨ ਵਿਭਾਗ ਨੂੰ ਪੁੱਛਣਾ, ਇਹਦਾ ਧਾਰਮਿਕ ਤੌਰ ਤੇ, ਸਾਡਾ ਸੁਰੱਖਿਆ ਤੌਰ ਤੇ ਕੀ ਸੰਬੰਧ ਸੀਗੇ, ਉਹ ਸਾਂਭ ਕੇ ਰੱਖ ਕੇ ਵੀ ਤਾਂ ਇੱਥੇ ਬੇਸਮੈਂਟ ਬਣ ਸਕਦੀ ਸੀ, ਨਾ ਕਿ ਚੋਰੀ ਤੋੜ ਕੇ, ਦੱਬ ਕੇ।
ਕਾਫੀ ਜਿਹੜੀ ਜਗ੍ਹਾ ਸੀ ਜਿਹਨੂੰ ਗਲਿਆਰਾ ਕਹਿੰਦੇ ਆ, ਇਹ ਸਿੱਧਾ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਦੇ ਅੰਡਰ ਦੇ ਵਿੱਚ ਆ ਗਿਆ। ਇਸ ਤਰੀਕੇ ਦੇ ਨਾਲ ਜਿਹੜੀਆਂ ਸੀ ਇਹ ਜਗ੍ਹਾ ਦੀ ਵੰਡ ਹੋ ਗਈ। ਹੁਣ ਇਹ ਮੌਜੂਦਾ ਜਿਹੜੀ ਜਗ੍ਹਾ ਦੇ ਉੱਤੇ ਕੰਸਟਰਕਸ਼ਨ ਚੱਲ ਰਿਹਾ ਵਾ, ਇਹ ਵੇਖਣ ਦੇ ਵਿੱਚ ਸਾਨੂੰ ਜਿਹੜਾ ਉਤਰਾਈ ਦੇ ਵਿੱਚ ਪਤਾ ਲੱਗਿਆ ਵਾ ਕਿ ਇਹਦੇ ਵਿੱਚ ਇਹ ਸਾਡੀ darbar sahib ਦੀ ਇਤਿਹਾਸਕ ਧਰੋਹਰ ਹੈ ਔਰ ਇਹਦੇ ਵਿੱਚੋਂ ਜਿਹੜੀਆਂ ਸੁਰੰਗਾਂ ਨਿਕਲਦੀਆਂ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਾਲ ਆਪਣੇ ਭੋਰਾ ਸਾਹਿਬ ਜਿਹੜੀ ਹਵੇਲੀ ਦੀ ਯਾਦਗਾਰ ਬਣਾਈ ਆ, ਉਹਨਾਂ ਦੇ ਨਾਲ ਚਾਰ ਜੁੜੀਆਂ।
ਉਲਟਾ ਜੇ ਅਸੀਂ ਪੁੱਛ ਹੀ ਬੈਠੇ ਆ ਤੇ ਸਾਨੂੰ ਧੱਕੇ, ਇੱਟੇ, ਰੋੜੇ ਤੱਕ, ਕਿਰਪਾਨਾਂ ਸਾਡੀਆਂ ਹੱਥਾਂ ਚੋਂ ਖੋਹ ਲਈਆਂ। ਅਸੀਂ ਕਿਹੜੀਆਂ ਮਾਰਨ ਵਾਸਤੇ ਇਹਨਾਂ ਨੂੰ ਆਏ ਸੀਗੇ? ਫਿਰ ਅਪਸ਼ਬਦ ਬੋਲੇ ਗਏ, ਸਾਨੂੰ ਕਰਨਾ ਵੀ ਆਉਂਦਾ ਹੈ, ਸਾਨੂੰ ਆਹ ਵੀ ਕਰਨਾ ਆਉਂਦਾ ਹੈ। ਪਰ ਪੁਲਿਸ ਪ੍ਰਸ਼ਾਸਨ ਨੇ ਆ ਕੇ ਇੱਥੇ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈ। ਉਹਨਾਂ ਕੋਈ ਦੋ ਤਿੰਨ ਦਿਨ ਲਈ ਉਹਨਾਂ ਕਿਹਾ ਵੀ ਇਹਨੂੰ ਸੀਲ ਕਰੋ, ਇੱਥੇ ਕੋਈ ਕੰਮ ਨਹੀਂ ਹੋਊਗਾ ਓਨਾ ਚਿਰ ਜਿੰਨਾ ਚਿਰ ਇੱਥੇ ਦਾ ਨਕਸ਼ਾ, ਐਗਰੀਮੈਂਟ, ਇੱਥੇ ਦੀ ਇਮਾਰਤ ਕੀ ਸੀ, ਬਣ ਕੀ ਰਿਹਾ ਹੈ, ਉਹ ਸਾਰਾ ਜਨਤਕ ਸੰਗਤਾਂ ਦੇ ਸਾਹਮਣੇ ਕਰਨ ਤੋਂ ਬਾਅਦ ਸੇਵਾ ਸ਼ੁਰੂ।
ਕਹਿਣ ਦਾ ਮਤਲਬ ਸੀ ਕਿ ਆਰਕੀਓਲੋਜੀਕਲ ਸਰਵੇ ਕਰਾਇਆ ਜਾਵੇ। ਕਾਫੀ ਪੁਰਾਤਨ ਇੱਕ ਸਥਾਪਤ ਜਿਹੜੀਆਂ ਨੇ ਇਹਦੇ ਥੱਲੋਂ ਜਿਹੜੀਆਂ ਆਪਾਂ ਨੂੰ ਚੀਜ਼ਾਂ ਕਹਿ ਸਕਦੇ ਹਾਂ, ਉਹ ਚੀਜ਼ਾਂ ਆਪਾਂ ਨੂੰ ਪ੍ਰਾਪਤ ਹੋ ਸਕਦੀਆਂ ਨੇ, ਪਰ ਇਹਨਾਂ ਨੂੰ ਪ੍ਰਾਪਤ ਹੀ ਹੋਈਆਂ ਨੇ।
ਵੰਡਾਲਾ ਜੀ, ਜੋ ਹੁਣ ਵੇਖੋ ਪ੍ਰਸ਼ਾਸਨ ਪੈ ਚੁੱਕਾ, ਤੁਹਾਡੀ ਸੰਤੁਸ਼ਟੀ ਹੈ ਹੁਣ?
ਪੁਲਿਸ ਦੀ ਕਾਰਵਾਈ ਤੋਂ ਉਹਦੇ ਵਿੱਚ ਉਹਨਾਂ ਨੇ ਸਾਰਾ ਜੋ ਚੀਜ਼ਾਂ ਦਾ ਦਿੱਤਾ ਤੇ ਅਸੀਂ ਉਸ ਚੀਜ਼ ਦੇਖਣ ਆਏ ਸੀ ਕਿ
ਵੇਖੋ ਜੀ, ਸੰਤੁਸ਼ਟੀ ਉਦੋਂ ਹੋਣੀ ਆ ਜਦੋਂ
ਹਾਂ
ਕੈਮਰਿਆਂ ਦੀ ਇਹ ਇਹਨਾਂ ਨੇ ਕੀਤੀ ਆ।
ਪ੍ਰਸ਼ਾਸਨ ਜੋ ਅਸੀਂ ਕਹਿ ਰਹੇ ਆ, ਨਕਸ਼ਾ ਪਹਿਲਾਂ ਕੀ ਸੀ, ਬਣਾਉਣਾ ਕੀ ਹੈ, ਲੁਕਾਇਆ ਕਿਉਂ ਗਿਆ, ਜਨਤਕ ਕਿਉਂ ਨਹੀਂ ਕੀਤਾ, ਬਾਬਿਆਂ ਨਾਲ ਸ਼੍ਰੋਮਣੀ ਕਮੇਟੀ ਦੇ ਕੀ ਐਗਰੀਮੈਂਟ ਨੇ, ਇਹ ਸਾਹਮਣੇ ਆਉਣ ਤੋਂ ਬਾਅਦ ਸਾਡੀ ਖਲਾਸੀ ਹੋਣੀ।
ਤੇ ਜਦੋਂ ਅਸੀਂ ਦੇਖਣ ਆਏ ਸਾਨੂੰ ਇਹ ਪਤਾ ਲੱਗਿਆ ਕਿ ਬਿਨਾਂ ਪੁੱਡਾ ਦੀ ਅਥਾਰਟੀ ਤੋਂ, ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ ਲੈ ਕੇ ਉਹਨਾਂ ਦੀ ਜਗ੍ਹਾ ਤੇ ਕੰਸਟਰਕਸ਼ਨ ਹੋ ਰਹੀ ਹੈ। ਐਸਡੀਐਮ ਸਾਹਿਬ ਦੇ ਆਏ, ਉਹਨਾਂ ਨੇ ਇਸ ਗੱਲ ਨੂੰ ਤਸਦੀਕ ਕੀਤੀ ਕਿ ਵਾਕਈ ਐਸਡੀਐਮ ਸਾਹਿਬ
ਇਦਾਂ ਨਹੀਂ, ਅਜੇ ਸਿਰਫ ਰੋਕਿਆ ਆ।
ਤੁਸੀਂ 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 ਪੂਰੀ ਨਿਗਾਹ ਰੱਖੋਗੇ ਇਹਦੇ ਉੱਤੇ?
ਬਿਲਕੁਲ ਰੱਖਾਂਗੇ।